ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਦਾ ਜੋ ਵਿਚਾਰਾਂ ਦਾ ਸਿਲਸਿਲਾ ਆਪਾਂ ਲੜੀਵਾਰ ਸ਼ੁਰੂ ਕੀਤਾ ਹੈ, ਅੱਜ ਇੱਕ ਹੋਰ ਐਪੀਸੋਡ ਰਾਜਾ ਸਾਹਿਬ ਜੀ ਦੀ ਜੀਵਨੀ ਵਿੱਚੋਂ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਇਆ ਹਾਂ। ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਤੇ ਉਹਨਾਂ ਦੇ ਪਰਮ ਪੂਜਨੀਕ ਪਿਤਾ ਬਾਪੂ ਮੰਗਲਦਾਸ ਜੀ ਦਾ ਮਿਲਾਪ ਹੁੰਦਾ ਹੈ। ਬਾਪੂ ਮੰਗਲਦਾਸ ਜੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਨੂੰ ਬੇਨਤੀ ਕਰਦੇ ਨੇ ਕਿ ਤੁਸੀਂ ਮੰਨਣਹਾਨੇ ਪਿੰਡ ਵਿੱਚ ਜਾ ਕੇ ਨਾਲੇ ਤਾਂ ਆਪਣੀ ਜਾਇਦਾਦ ਜ਼ਮੀਨ ਸਾਂਭੋ, ਨਾਲੇ ਜੱਦੀ ਪੁਸ਼ਤੀ ਲੰਬੜਦਾਰੀ ਸੰਭਾਲੋ, ਤੇ ਫਿਰ ਅਸੀਂ ਤੁਹਾਡੀ ਸ਼ਾਦੀ ਕਰਾਂਗੇ, ਆਪ ਜੀ ਦੇ ਬੱਚੇ ਹੋਣਗੇ ਤੇ ਸਾਡੀ ਜਿਹੜੀ ਲੰਬੜਦਾਰਾਂ ਦੀ ਬੰਸ ਹੈ ਉਹ ਅੱਗੇ ਚੱਲਦੀ ਰਹੇਗੀ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਬਾਪੂ ਮੰਗਲਦਾਸ ਜੀ ਨੂੰ ਅਜਿਹਾ ਕਰਨ ਤੋਂ ਨਾ ਕਰ ਦਿੰਦੇ ਨੇ ਤੇ ਬਾਪੂ ਮੰਗਲਦਾਸ ਜੀ ਨੂੰ ਦੱਸਦੇ ਨੇ ਕਿ ਅਸੀਂ ਸਾਧੂ ਮਤ ਅਖਤਿਆਰ ਕਰ ਲਿਆ ਹੈ ਤੇ ਗ੍ਰਸਤ ਦਾ ਤਿਆਗ ਕਰ ਦਿੱਤਾ ਹੈ। ਜਦੋਂ ਸਾਧੂਆਂ ਦਾ ਬਾਣਾ ਪਾ ਕੇ ਗ੍ਰਸਤ ਦਾ ਤਿਆਗ ਕਰ ਦਵੋ ਤੇ ਪ੍ਰਣ ਕਰ ਲਵੋ, ਦੁਬਾਰਾ ਫਿਰ ਗ੍ਰਸਤ ਜੀਵਨ ਦੇ ਵਿੱਚ ਪ੍ਰਵੇਸ਼ ਕਰਨਾ ਸਾਧੂ ਮਤ ਦੇ ਅਨੁਸਾਰ ਨਹੀਂ, ਇਹ ਸਾਧੂ ਮਤ ਦੀ ਤੋਹੀਨ ਹੈ, ਅਵਗਿਆ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਬਾਪੂ ਮੰਗਲਦਾਸ ਜੀ ਨੂੰ ਉਹਨਾਂ ਦਾ ਅੰਤਮ ਸਮਾਂ ਨੇੜੇ ਆਇਆ ਜਾਣ ਕੇ ਇੱਕ ਗੁੱਝੀ ਰਮਜ ਮਾਰਦੇ ਨੇ। ਉਹਨਾਂ ਨੂੰ ਚਿੱਟਾ ਕੱਪੜਾ ਤੇ ਦਸਤਾਰ ਭੇਂਟ ਕਰਕੇ ਇੱਕ ਫਲ ਛਕਾਉਂਦੇ ਨੇ ਤੇ ਕਹਿੰਦੇ ਨੇ, ਪਿਤਾ ਜੀ ਤਿਆਰੀ ਕਰੋ, ਸਮਾਂ ਆ ਗਿਆ ਹੈ, ਤੁਸੀਂ ਕਿਤੇ ਜਾਣਾ ਹੈ। ਹੁਣ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਨੇ ਮੁਖਾਰਬਿੰਦ ਤੋਂ ਨਹੀਂ ਕਿਹਾ, ਪਰ ਗੁੱਝੀ ਰਮਜ ਮਾਰ ਕੇ ਦੱਸਿਆ ਹੈ ਕਿ ਤੁਹਾਡਾ ਮਾਤ ਲੋਕ ਤੋਂ ਪਰਲੋਕ ਜਾਣ ਦਾ ਸਮਾਂ ਆ ਗਿਆ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਤੋਂ ਆਗਿਆ ਲੈ ਕੇ ਬਾਪੂ ਮੰਗਲਦਾਸ ਜੀ ਮੁਕੰਦਪੁਰ ਦੀ ਧਰਮਸ਼ਾਲਾ 'ਚ ਜਾਂਦੇ ਨੇ, ਜਿੱਥੇ 7 ਦਿਨ 7 ਰਾਤਾਂ ਉਹ ਭਗਤੀ ਦੇ ਵਿੱਚ ਲਿਵਲੀਨ ਰਹਿੰਦੇ ਨੇ। 8ਵੇਂ ਦਿਨ ਅੰਮ੍ਰਿਤ ਵੇਲੇ ਇੱਕ ਤੇਜ਼ ਪ੍ਰਚੰਡ ਰੋਸ਼ਨੀ ਹੁੰਦੀ ਹੈ ਤੇ ਬਾਪੂ ਮੰਗਲਦਾਸ ਜੀ ਸਰੀਰ ਦਾ ਤਿਆਗ ਕਰ ਦਿੰਦੇ ਨੇ ਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜਦੇ ਨੇ। ਮੁਕੰਦਪੁਰ ਦੇ ਵਾਸੀ ਬੜੀ ਸ਼ਰਧਾ ਪੂਰਵਕ ਬਾਪੂ ਮੰਗਲਦਾਸ ਜੀ ਦਾ ਸੰਸਕਾਰ ਕਰਦੇ ਨੇ, ਅੰਤਮ ਰਸਮਾਂ ਕਰਦੇ ਨੇ। ਅੱਜ ਇਸ ਤੋਂ ਅਗਲੀ ਕੜੀ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ ਹਾਂ। ਇੱਕ ਦਿਨ ਦੀ ਗੱਲ ਹੈ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨਗਰ ਝਿੰਗੜਾਂ ਵਿਖੇ ਰਹਿੰਦੇ ਹੋਏ ਪਿੰਡ ਲੜੋਏ ਵਾਲੇ ਪਾਸੇ ਦੇ ਖੇਤਾਂ ਵਿੱਚ ਜਾ ਕੇ ਬੈਠੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਚੌਂਕੜਾ ਮਾਰਿਆ ਹੋਇਆ ਹੈ, ਬਿਰਤੀ ਜੁੜੀ ਹੋਈ ਹੈ ਉਸ ਅਕਾਲ ਪੁਰਖ ਦੇ ਨਾਲ, ਉਸ ਅਕਾਲ ਪੁਰਖ ਦੀ ਬੰਦਗੀ ਕਰ ਰਹੇ ਨੇ, ਭਜਨ ਕਰ ਰਹੇ ਨੇ, ਨਾਮ ਜਪ ਰਹੇ ਨੇ। ਉਧਰ ਭਾਈ ਮਾਣਾ ਪਿੰਡ ਝਿੰਗੜਾਂ ਦਾ, ਜੋ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦਾ ਅਨੰਨ ਸੇਵਕ ਸੀ, ਉਹ ਹਰ ਰੋਜ਼ ਰਾਜਾ ਸਾਹਿਬ ਵਾਸਤੇ ਸ਼ਰਦਾਈ ਤਿਆਰ ਕਰਕੇ ਛਕਣ ਲਈ ਲਿਜਾਇਆ ਕਰਦਾ ਸੀ। ਭਾਈ ਮਾਣੇ ਨੇ ਘਰ ਦੇ ਵਿੱਚ ਸ਼ਰਦਾਈ ਤਿਆਰ ਕੀਤੀ, ਉਹਨੂੰ ਗੜਵੀ ਦੇ ਵਿੱਚ ਪਾਇਆ ਤੇ ਗੜਵੀ ਲੈ ਕੇ ਲੜੋਏ ਵਾਲੇ ਪਾਸੇ ਨੂੰ ਚਾਲੇ ਮਾਰ ਦਿੱਤੇ। ਹੁਣ ਰਸਤੇ ਵਿੱਚ ਜਾਂਦਾ ਹੋਇਆ ਉਹ ਮਨ ਦੇ ਵਿੱਚ ਹੀ ਵਿਚਾਰਾਂ ਕਰਦਾ ਜਾ ਰਿਹਾ ਹੈ ਭਾਈ ਮਾਣਾ ਆਪਣੇ ਮਨ ਦੇ ਵਿੱਚ ਵਿਚਾਰਾਂ ਕਰਦਾ ਹੈ ਕਿ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਕੌਤਕ ਤਾਂ ਕਿਸੇ ਪੂਰਨ ਸੰਤ, ਬ੍ਰਹਮ ਗਿਆਨੀ, ਮਹਾਂਪੁਰਖ, ਅਵਤਾਰੀ ਪੁਰਖ ਵਰਗੇ ਨੇ। ਹਰ ਰੋਜ਼ ਅਸੀਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਅਵਤਾਰੀ ਕੌਤਕਾਂ ਨੂੰ ਵੇਖਦੇ ਹਾਂ, ਪਰ ਪੁਰਾਣੇ ਸਮੇਂ ਦੇ ਵਿੱਚ ਜੋ ਪੀਰ ਪੈਗੰਬਰ, ਰੱਬ ਨਾਲ ਜੁੜੀਆਂ ਹੋਈਆਂ ਰੂਹਾਂ ਸੰਸਾਰ ਦੇ ਉੱਤੇ ਆਉਂਦੀਆਂ ਸੀ, ਉਹ ਸੰਸਾਰ ਦੇ ਭਲੇ ਵਾਸਤੇ, ਲੋਕਾਈ ਦੇ ਭਲੇ ਵਾਸਤੇ ਵੱਖ-ਵੱਖ ਥਾਵਾਂ ਦੇ ਉੱਤੇ ਤੀਰਥ ਸਥਾਨਾਂ ਦੀ ਰਚਨਾ ਵੀ ਕਰਿਆ ਕਰਦੇ ਸਨ। ਕਿਤੇ ਮਹਾਰਾਜ ਕਿਰਪਾ ਕਰ ਦੇਣ, ਮਿਹਰਾਂ ਦੇ ਘਰ ਵਿੱਚ ਆ ਕੇ ਰਾਜਾ ਸਾਹਿਬ ਜੀ ਮੇਰੇ ਨਗਰ ਝਿੰਗੜਾਂ ਨੂੰ ਵੀ ਭਾਗ ਲਾ ਦੇਣ ਤੇ ਮੇਰੇ ਨਗਰ ਦੇ ਵਿੱਚ ਕਿਸੇ ਤੀਰਥ ਸਥਾਨ ਦੀ ਰਚਨਾ ਕਰ ਦੇਣ। ਇਹ ਵਿਚਾਰਾਂ ਕਰਦਾ ਕਰਦਾ, ਤੁਰਦਾ ਤੁਰਦਾ ਭਾਈ ਮਾਣਾ ਰਾਜਾ ਸਾਹਿਬ ਜੀ ਦੀ ਹਜ਼ੂਰੀ ਵਿੱਚ ਪਹੁੰਚ ਜਾਂਦਾ ਹੈ। ਰਾਜਾ ਸਾਹਿਬ ਦੀ ਹਜ਼ੂਰੀ ਵਿੱਚ ਪਹੁੰਚ ਕੇ ਗੜਬੀ ਰੱਖਦਾ ਹੈ ਹਜ਼ੂਰ ਦੇ ਸਨਮੁਖ, ਹਜ਼ੂਰ ਨੂੰ ਨਮਸਕਾਰ ਕਰਦਾ ਹੈ, ਹਜ਼ੂਰ ਦੇ ਚਰਨਾਂ ਨੂੰ ਹੱਥ ਲਾ ਕੇ ਸਤਿਕਾਰ ਭੇਂਟ ਕਰਦਾ ਹੈ ਤੇ ਬੈਠ ਜਾਂਦਾ ਹੈ। ਹੁਣ ਉਧਰ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਘਟ ਘਟ ਦੀਆਂ ਜਾਣਨ ਵਾਲੇ, ਭਗਤਾਂ ਦੇ ਦਿਲਾਂ ਦੀਆਂ ਜਾਣਨ ਵਾਲੇ, ਜਿਨ੍ਹਾਂ ਤੋਂ ਕੁਝ ਵੀ ਵਾਰਾ ਨਹੀਂ, ਇਸ ਸ੍ਰਿਸ਼ਟੀ ਦਾ ਪੱਤਾ ਪੱਤਾ ਰਾਜਾ ਸਾਹਿਬ ਜੀ ਦੇ ਹੁਕਮ ਅਨੁਸਾਰ ਚੱਲ ਰਿਹਾ ਹੈ। ਤਾਂ ਰਾਜਾ ਸਾਹਿਬ ਜੀ ਭਾਈ ਮਾਣੇ ਦੀਆਂ ਗੁਪਤ ਮਨ ਦੇ ਵਿੱਚ ਕੀਤੀਆਂ ਹੋਈਆਂ ਵਿਚਾਰਾਂ ਨੂੰ ਬੁੱਝ ਲੈਂਦੇ ਨੇ ਤੇ ਬਚਨ ਕਰਦੇ ਨੇ, ਮਾਣਿਆ, ਆਹ ਵੇਖ, ਧਰਤੀ ਦੇ ਉੱਤੇ ਅਸੀਂ ਇੱਕ ਨਕਸ਼ਾ ਵਾਹ ਦਿੱਤਾ ਹੈ। ਭਾਈ ਮਾਣਾ ਉਸ ਨਕਸ਼ੇ ਵੱਲ ਵੇਖਦਾ ਹੈ। ਫਿਰ ਹਜ਼ੂਰ ਬਚਨ ਕਰਦੇ ਨੇ, ਮਾਣਿਆ, ਆਹ ਵੇਖ, ਬਿਜਲੀ ਘਰ ਬਣਿਆ ਹੋਇਆ ਜੋ ਸੰਸਾਰ ਨੂੰ ਰੋਸ਼ਨੀ ਦੇ ਰਿਹਾ ਹੈ, ਇਹ ਸੰਸਾਰ ਦਾ ਹਨੇਰਾ ਦੂਰ ਕਰ ਰਿਹਾ ਹੈ, ਇੱਥੋਂ ਤੇਜ਼ ਰੋਸ਼ਨੀ ਪੈਦਾ ਹੋ ਰਹੀ ਹੈ ਜੋ ਸੰਸਾਰ ਦੇ ਘੁੱਪ ਹਨੇਰੇ ਨੂੰ ਦੂਰ ਕਰਦੀ ਜਾ ਰਹੀ ਹੈ। ਹੁਣ ਭਾਈ ਮਾਣੇ ਨੂੰ ਰਾਜਾ ਸਾਹਿਬ ਜੀ ਦੀਆਂ ਰਮਜ਼ਾਂ ਸਮਝ ਨਹੀਂ ਆ ਰਹੀਆਂ। ਭਾਈ ਮਾਣਾ ਆਪਣੇ ਹੀ ਮਨ ਦੇ ਵਿੱਚ ਕੀਤੀਆਂ ਹੋਈਆਂ ਗੁਪਤ ਵਿਚਾਰਾਂ ਨੂੰ ਭੁੱਲ ਚੁੱਕਿਆ ਹੈ। ਉਹ ਰਾਜਾ ਸਾਹਿਬ ਨੂੰ ਕਹਿੰਦਾ ਹੈ, ਮਹਾਰਾਜ, ਤੁਹਾਡੀਆਂ ਤੁਸੀਂ ਜਾਣਦੇ ਹੋ, ਅਸੀਂ ਸਧਾਰਨ ਲੋਕ ਤੁਹਾਡੀਆਂ ਰਮਜ਼ਾਂ ਨੂੰ, ਤੁਹਾਡੇ ਕੌਤਕਾਂ ਨੂੰ ਸਮਝ ਨਹੀਂ ਸਕਦੇ। ਮਹਾਰਾਜ ਫੇਰ ਉਸ ਨਕਸ਼ੇ ਵੱਲ ਇਸ਼ਾਰਾ ਕਰਦੇ ਹੋਏ ਕਹਿੰਦੇ ਨੇ, ਦੇਖ ਮਾਣਿਆ, ਨਹਿਰਾਂ ਵਗ ਰਹੀਆਂ ਨੇ ਤੇ ਖੇਤਾਂ ਨੂੰ ਪਾਣੀ ਲੱਗ ਰਿਹਾ ਹੈ, ਹਰੀਆਂ ਭਰੀਆਂ ਫਸਲਾਂ ਲਹਿਰਾ ਰਹੀਆਂ ਨੇ। ਮਾਣਾ ਫੇਰ ਉਸ ਗੱਲ ਨੂੰ ਸਮਝ ਨਹੀਂ ਰਿਹਾ, ਪਰ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਭਾਈ ਮਾਣੇ ਦੇ ਮਨ ਵਿੱਚ ਚੱਲ ਰਹੀਆਂ ਗੁਪਤ ਵਿਚਾਰਾਂ ਦੇ ਅਨੁਸਾਰ ਅੱਜ ਝਿੰਗੜਾਂ ਨਗਰ ਦੇ ਵਿੱਚ ਇੱਕ ਤੀਰਥ ਸਥਾਨ ਦੀ ਰਚਨਾ ਕਰ ਰਹੇ ਨੇ। ਭਾਵੇਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਭਾਈ ਮਾਣੇ ਨਾਲ ਵਿਚਾਰ ਕਰ ਰਹੇ ਨੇ, ਪਰ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਦੇ ਮੁਖਾਰਬਿੰਦ ਤੋਂ ਨਿਕਲਿਆ ਹੋਇਆ ਇੱਕ ਇੱਕ ਬੋਲ ਦਰਗਾਹ ਦੇ ਵਿੱਚ ਨਕਸ਼ੇ ਬਣਾ ਰਿਹਾ ਹੈ। ਜਿਵੇਂ ਕੋਈ ਜੱਜ ਕਚਹਿਰੀ ਦੇ ਵਿੱਚ ਬੈਠ ਕੇ ਆਪਣੇ ਰੀਡਰਾਂ ਨੂੰ ਫੈਸਲੇ ਲਿਖਾਉਂਦਾ ਹੈ, ਇਸੇ ਤਰ੍ਹਾਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਜੋ ਬਚਨ ਕਰ ਰਹੇ ਨੇ, ਉਹ ਦਰਗਾਹ ਦੇ ਵਿੱਚ ਲਿਖੇ ਜਾ ਰਹੇ ਨੇ ਤੇ ਰਾਜਾ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਦਰਗਾਹ ਦੇ ਵਿੱਚ ਝਿੰਗੜਾਂ ਨਗਰ ਵਿੱਚ ਬਣਨ ਵਾਲੇ ਤੀਰਥ ਸਥਾਨ ਦਾ ਨਕਸ਼ਾ ਪਾਸ ਹੋ ਰਿਹਾ ਹੈ।
ਇੰਨੇ ਨੂੰ ਮਹਾਰਾਜ ਮਾਣੇ ਨੂੰ ਕਹਿੰਦੇ ਨੇ, ਮਾਣਿਆ ਥੋੜ੍ਹਾ ਜਿਹਾ ਪਿੱਛੇ ਹਟ ਕੇ ਬੈਠ। ਜਦੋਂ ਮਾਣਾ ਥੋੜ੍ਹਾ ਜਿਹਾ ਪਿੱਛੇ ਹਟ ਕੇ ਬੈਠਦਾ ਹੈ ਤਾਂ ਮਹਾਨ ਹਸਤੀਆਂ, ਦੇਵੀ ਦੇਵਤੇ, ਪੀਰ ਪੈਗੰਬਰ, ਮਹਾਂਪੁਰਖ, ਵਲੀ ਉਹ ਆ ਕੇ ਇਸ ਮਹਿਫਲ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਗੁਪਤ ਮੀਟਿੰਗ ਚੱਲ ਰਹੀ ਹੈ। ਗੁਪਤ ਮੀਟਿੰਗ ਦੇ ਵਿੱਚ ਪੀਰ ਪੈਗੰਬਰ, ਮਹਾਂਪੁਰਖ, ਵਲੀ, ਦੇਵੀ ਦੇਵਤੇ ਬੈਠੇ ਹੋਏ ਨੇ। ਉੱਚ ਪਦਵੀ ਵਾਲੀਆਂ ਹਸਤੀਆਂ ਬੈਠੀਆਂ ਹੋਈਆਂ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਉਹਨਾਂ ਦੇ ਨਾਲ ਗੁਪਤ ਵਿਚਾਰਾਂ ਕਰ ਰਹੇ ਨੇ। ਦਰਗਾਹ ਦੇ ਵਿੱਚ ਉਸਾਰੀ ਹੋ ਰਹੀ ਹੈ ਤੇ ਝਿੰਗੜਾ ਨਗਰ ਦੇ ਵਿੱਚ ਇੱਕ ਤੀਰਥ ਸਥਾਨ ਬਣਨ ਜਾ ਰਿਹਾ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਦੀਆਂ ਇੰਨੀਆਂ ਗੁੱਝੀਆਂ ਰਮਜ਼ਾਂ ਨੂੰ ਮਾਣਾ ਸਮਝ ਨਹੀਂ ਰਿਹਾ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਦੀਰਘ ਵਿਚਾਰ ਕਰਨ ਤੋਂ ਬਾਅਦ ਮਾਣੇ ਨੂੰ ਕਹਿੰਦੇ ਨੇ, ਮਾਣਿਆ ਲਿਆ ਸ਼ਰਦਾਈ ਵਾਲੀ ਗੜਬੀ ਤੇ ਇਹਦੇ ਵਿੱਚ ਡੱਕਾ ਖੜਾ ਕਰ ਦੇ। ਹੁਣ ਜਿਹੜਾ ਸਾਡੇ ਸਧਾਰਨ ਲੋਕਾਂ ਦੀ ਇੱਕ ਬਹੁਤ ਵੱਡੀ ਕਮੀ ਰੱਖ ਲਓ, ਉਹ ਇਹ ਹੈ ਕਿ ਜਦੋਂ ਵੀ ਕੋਈ ਰੱਬ ਨਾਲ ਜੁੜੀ ਹੋਈ ਰੂਹ, ਪੂਰਨ ਸੰਤ, ਪੂਰਨ ਬ੍ਰਹਮ ਗਿਆਨੀ ਕੋਈ ਬਚਨ ਕਰ ਦਵੇ ਨਾ, ਤਾਂ ਅਸੀਂ ਉਸ ਮਹਾਂਪੁਰਖ ਦੇ ਕੀਤੇ ਹੋਏ ਬਚਨਾਂ ਨੂੰ ਸੱਤ ਕਰਕੇ ਮੰਨਣ ਦੀ ਬਜਾਏ ਤਰਕ ਦੇ ਆਧਾਰ ਦੇ ਉੱਤੇ ਉਸ ਮਹਾਂਪੁਰਖ ਦੇ ਬਚਨਾਂ ਨੂੰ ਪਰਖਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਸੱਤ ਕਰਕੇ ਉਸ ਰੱਬ ਰੂਪ ਰੂਹ ਦੇ ਬਚਨਾਂ ਨੂੰ ਮੰਨਦੇ ਨਹੀਂ। ਤਾਂ ਇਹੀ ਗੱਲ ਹੁੰਦੀ ਹੈ, ਭਾਈ ਮਾਣਾ ਵੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵੱਲੋਂ ਸ਼ਰਦਾਈ ਵਾਲੀ ਗੜਬੀ ਦੇ ਵਿੱਚ ਡੱਕਾ ਖੜਾ ਕਰਨ ਦੇ ਕੀਤੇ ਹੋਏ ਹੁਕਮ ਨੂੰ ਤਰਕ ਦੇ ਆਧਾਰ ਦੇ ਉੱਤੇ ਪਰਖ ਲੈਂਦਾ ਤੇ ਬਚਨ ਕਰ ਦਿੰਦਾ ਕਿ ਰਾਜਾ ਸਾਹਿਬ ਜੀ, ਇਹ ਕਿਵੇਂ ਹੋ ਸਕਦਾ ਹੈ? ਸ਼ਰਦਾਈ ਵਾਲੀ ਗੜਬੀ ਦੇ ਵਿੱਚ ਡੱਕਾ ਕਿਵੇਂ ਖੜਾ ਹੋ ਸਕਦਾ ਹੈ? ਜੇ ਮੈਂ ਡੱਕਾ ਖੜਾ ਕਰਾਂ ਵੀ ਤਾਂ ਡੱਕਾ ਖੜਾ ਨਹੀਂ ਰਹੂਗਾ, ਡੱਕਾ ਇੱਕ ਪਾਸੇ ਨੂੰ ਡਿੱਗ ਪਊਗਾ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਉਹ ਤੀਰਥ ਸਥਾਨ ਦੀ ਰਚਨਾ ਜੋ ਹੋ ਰਹੀ ਸੀ ਉਹਦੇ ਵਿੱਚ ਵਿਲੰਬ ਹੋ ਗਿਆ। ਹਜ਼ੂਰ ਕਹਿੰਦੇ ਨੇ, ਮਾਣਿਆ ਅਸੀਂ ਤੇਰੇ ਦਿਲ ਦੀਆਂ ਵਿਚਾਰਾਂ ਬੁੱਝ ਕੇ ਤੇਰੇ ਨਗਰ ਝਿੰਗੜਾਂ ਦੇ ਵਿੱਚ ਹੁਣੇ ਹੀ ਇੱਕ ਬਹੁਤ ਵਿਸ਼ਾਲ ਤੇ ਸ਼ਕਤੀਸ਼ਾਲੀ ਤੀਰਥ ਸਥਾਨ ਦੀ ਰਚਨਾ ਕਰਨ ਜਾ ਰਹੇ ਸਾਂ। ਹੁਣ ਤੂੰ ਸਾਨੂੰ ਨਾ ਕਰ ਦਿੱਤੀ ਹੈ, ਹੁਣ ਹੋਵੇਗਾ ਤਾਂ ਸਹੀ ਇਹ ਸਾਰਾ ਕੁਝ। ਤੀਰਥ ਸਥਾਨ ਤਾਂ ਤੇਰੇ ਪਿੰਡ ਦੇ ਵਿੱਚ ਜ਼ਰੂਰ ਬਣੇਗਾ ਕਿਉਂਕਿ ਉਹਦਾ ਨਕਸ਼ਾ ਦਰਗਾਹ ਦੇ ਵਿੱਚ ਬਣ ਚੁੱਕਿਆ ਹੈ, ਪਰ ਹੁਣ ਇਹ ਕਾਰਜ ਥੋੜਾ ਸਮਾਂ ਪਾ ਕੇ ਹੋਊਗਾ, ਹੁਣੇ ਨਹੀਂ ਹੋਊਗਾ। ਜਦੋਂ ਇਹ ਗੱਲ ਮਾਣਾ ਸੁਣਦਾ ਹੈ ਤਾਂ ਇੱਕਦਮ ਕੰਬ ਉੱਠਦਾ ਹੈ। ਉਹਨੂੰ ਯਾਦ ਆ ਜਾਂਦਾ ਹੈ ਕਿ ਮੈਂ ਘਰੋਂ ਚੱਲਦਾ ਹੋਇਆ ਜੋ ਮਨ ਦੇ ਵਿੱਚ ਵਿਚਾਰਾਂ ਕਰ ਰਿਹਾ ਸੀ ਉਹ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਨੇ ਬੁੱਝ ਲਈਆਂ ਹਨ ਤੇ ਮੈਂ ਅਭਾਗੇ ਨੇ ਮਹਾਰਾਜ ਦੇ ਬਚਨਾਂ ਨੂੰ ਸੱਤ ਕਰਕੇ ਮੰਨਣ ਦੀ ਬਜਾਏ ਮਹਾਰਾਜ ਦੇ ਬਚਨਾਂ ਨੂੰ ਤਰਕ ਦੇ ਆਧਾਰ ਤੇ ਪਰਖ ਲਿਆ ਤੇ ਮਾਫੀਆਂ ਮੰਗਣ ਲੱਗਦਾ ਹੈ। ਰਾਜਾ ਸਾਹਿਬ ਦੇ ਚਰਨਾਂ ਦੇ ਉੱਤੇ ਢਹਿ ਜਾਂਦਾ ਹੈ, ਰੋ ਰਿਹਾ ਹੈ, ਬਿਰਲਾਪ ਕਰ ਰਿਹਾ ਹੈ, ਮਹਾਰਾਜ ਨੂੰ ਕਹਿ ਰਿਹਾ ਹੈ, ਮਹਾਰਾਜ ਇੰਜ ਨਾ ਕਰੋ, ਕਿਰਪਾ ਕਰੋ ਮੇਰੇ ਨਗਰ ਦੇ ਵਿੱਚ ਤੀਰਥ ਸਥਾਨ ਬਣਾ ਦਿਓ, ਇਹਦੇ ਵਿੱਚ ਦੇਰੀ ਨਾ ਕਰੋ। ਮਹਾਰਾਜ ਕਹਿੰਦੇ ਨੇ, ਮਾਣਿਆ ਹੌਸਲਾ ਰੱਖ, ਹੁਣ ਤੇਰੇ ਨਗਰ ਦੇ ਵਿੱਚ ਤੀਰਥ ਸਥਾਨ ਤਾਂ ਬਣੂਗਾ, ਪਰ ਬਣੂਗਾ ਸਮਾਂ ਪਾ ਕੇ, ਪਰ ਤੇਰੇ ਨਗਰ ਵਿੱਚ ਜੋ ਤੀਰਥ ਸਥਾਨ ਬਣਾਵਾਂਗੇ ਉਹ ਦੁਖੀਆਂ ਦੇ ਦਰਦ ਦੂਰ ਕਰੇਗਾ। ਦੂਰ ਦਰਾਡਿਆਂ ਤੋਂ ਦੁਖੀ ਲੋਕ, ਬਿਮਾਰੀਆਂ ਨਾਲ ਪੀੜਤ ਲੋਕ, ਵੱਖਰੀਆਂ ਵੱਖਰੀਆਂ ਜਾਨਲੇਵਾ ਬਿਮਾਰੀਆਂ ਦੇ ਨਾਲ ਪੀੜਤ ਲੋਕ ਤੇਰੇ ਨਗਰ ਝਿੰਗੜਾਂ ਦੇ ਵਿੱਚ ਆਇਆ ਕਰਨਗੇ। ਉਸ ਤੀਰਥ ਸਥਾਨ ਦੇ ਉੱਤੇ ਨਤਮਸਤਕ ਹੋ ਕੇ ਉੱਥੋਂ ਜਲ ਛਕ ਕੇ ਉਹਨਾਂ ਦੇ ਦੁੱਖ ਦੂਰ ਹੋਣਗੇ, ਦਰਦ ਦੂਰ ਹੋਣਗੇ, ਉਹ ਤੰਦਰੁਸਤ ਤੇ ਨਵੇਂ ਨਰੋਲ ਹੋ ਕੇ ਜਾਇਆ ਕਰਨਗੇ। ਤੇਰੇ ਨਗਰ ਵਿੱਚ ਬਣਨ ਵਾਲੇ ਤੀਰਥ ਸਥਾਨ ਨੂੰ ਅਸੀਂ ਦੁੱਖ ਭੰਜਨ ਕਹਿ ਕੇ ਬੁਲਾਵਾਂਗੇ। ਇਸ ਸਥਾਨ ਦੇ ਬਲੈਤ ਵਿੱਚ ਵੀ ਬਹੁਤ ਚਰਚੇ ਹੋਣਗੇ। ਭਾਈ ਮਾਣੇ ਨੂੰ ਇਹ ਗੁੱਝੀਆਂ ਰਮਜ਼ਾਂ ਮਾਰ ਕੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਪਿੰਡ ਝਿੰਗੜਾਂ ਵਿੱਚ ਥੋੜਾ ਸਮਾਂ ਪਾ ਕੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਜੋ ਰਾਜਾ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਜਿਸ ਦੀ ਨੀਂਹ ਰੱਖੀ ਤੇ ਉਹਨੂੰ ਬਣਾਇਆ, ਉਸ ਦੀਆਂ ਗੱਲਾਂ ਸਮਝਾ ਰਹੇ ਨੇ। ਇਸ ਗੱਲ ਤੋਂ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਜਦੋਂ ਕਿਸੇ ਸੱਚੀ ਰੱਬ ਦੇ ਨਾਲ ਜੁੜੀ ਹੋਈ ਰੂਹ ਦੇ ਕੋਈ ਬਚਨ ਹੋਣ ਤਾਂ ਉਹਨੂੰ ਤਰਕ ਦੇ ਆਧਾਰ ਤੇ ਨਹੀਂ ਪਰਖਣਾ ਚਾਹੀਦਾ, ਸੱਤ ਕਰਕੇ ਮੰਨ ਲੈਣਾ ਚਾਹੀਦਾ। ਇੰਨੇ ਚਿਰ ਨੂੰ ਭਾਈ ਮਾਣੇ ਦਾ ਪੋਤਰਾ ਗੰਗਾ ਸਿੰਘ ਵੀ ਉਸ ਥਾਂ ਦੇ ਉੱਤੇ ਆ ਕੇ ਬੈਠ ਜਾਂਦਾ ਹੈ ਜਿੱਥੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਤੇ ਭਾਈ ਮਾਣਾ ਲੜੋਏਵਾਲ ਦੇ ਖੇਤਾਂ ਵਿੱਚ ਬੈਠੇ ਹੋਏ ਨੇ। ਭਾਈ ਮਾਣੇ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਭਾਵੇਂ ਮੈਂ ਆਪਣੇ ਵੱਲੋਂ ਕੀਤੀ ਹੋਈ ਅਵਗਿਆ ਦੇ ਕਰਕੇ ਆਪਣੇ ਨਗਰ ਝਿੰਗੜਾਂ ਦੇ ਵਿੱਚ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਵੱਲੋਂ ਬਣਾਏ ਜਾ ਰਹੇ ਤੀਰਥ ਸਥਾਨ ਦੀ ਰਚਨਾ ਦੇ ਵਿੱਚ ਦੇਰੀ ਕਰ ਬੈਠਾ ਹਾਂ, ਪਰ ਹੁਣ ਮੈਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਕੋਲੋਂ ਆਪਣੇ ਪਰਿਵਾਰ ਵਾਸਤੇ ਕੁਝ ਮੰਗ ਲਵਾਂ, ਕਿਉਂਕਿ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਮਿਹਰਾਂ ਦੇ ਘਰ ਵਿੱਚ ਆ ਕੇ ਬੈਠੇ ਹੋਏ ਨੇ, ਖੁਸ਼ੀਆਂ ਦੇ ਵਿੱਚ ਆ ਕੇ ਰਾਜਾ ਸਾਹਿਬ ਜੀ ਦਾਤਾਂ ਵੰਡ ਰਹੇ ਨੇ, ਬਖਸ਼ਿਸ਼ਾਂ ਕਰ ਰਹੇ ਨੇ। ਤਾਂ ਭਾਈ ਮਾਣਾ ਆਪਣੇ ਪੋਤਰੇ ਗੰਗਾ ਸਿੰਘ ਦਾ ਹੱਥ ਫੜ ਕੇ ਉਹਨੂੰ ਰਾਜਾ ਸਾਹਿਬ ਜੀ ਦੇ ਅੱਗੇ ਪੇਸ਼ ਕਰਦਾ ਤੇ ਰਾਜਾ ਸਾਹਿਬ ਜੀ ਨੂੰ ਬੇਨਤੀ ਕਰਦਾ ਹੈ, ਪਾਤਸ਼ਾਹ, ਇਹ ਮੇਰਾ ਪੋਤਰਾ ਗੰਗਾ ਸਿੰਘ ਹੈ, ਇਹ ਬਹੁਤ ਨਲਾਇਕ ਹੈ ਤੇ ਵਿਹਲੜ ਹੈ, ਸਾਰਾ ਦਿਨ ਆਲਤੂ ਫਾਲਤੂ ਦੇ ਕੰਮਾਂ ਵਿੱਚ ਵਿਹਲਾ ਘੁੰਮਦਾ ਰਹਿੰਦਾ ਹੈ, ਕੋਈ ਕੰਮਕਾਰ ਨਹੀਂ ਕਰਦਾ। ਮੈਨੂੰ ਇਹਦਾ ਫਿਕਰ ਬਹੁਤ ਸਤਾਉਂਦਾ ਹੈ ਕਿ ਇਹ ਜ਼ਿੰਦਗੀ ਵਿੱਚ ਕੀ ਕਰੇਗਾ, ਕਿਵੇਂ ਰਿਜ਼ਕ ਰੋਟੀ ਕਮਾਵੇਗਾ। ਆਪ ਜੀ ਬਲੀ ਮਹਾਂਪੁਰਖੋ, ਕਿਰਪਾ ਕਰੋ ਮੇਰੇ ਪੋਤਰੇ ਦੇ ਹਿੱਸੇ ਰਿਜ਼ਕ ਰੋਟੀ ਲਿਖ ਦਿਓ। ਹੁਣ ਭਾਈ ਮਾਣੇ ਨੇ ਪ੍ਰੇਮ ਦੇ ਵਿੱਚ ਭਿੱਜ ਕੇ ਰਾਜਾ ਸਾਹਿਬ ਜੀ ਨੂੰ ਜੋ ਬੇਨਤੀ ਕੀਤੀ ਹੈ ਤਾਂ ਰਾਜਾ ਸਾਹਿਬ ਜੀ ਨੇ ਮਿਹਰ ਭਰੀ ਨਜ਼ਰ ਦੇ ਨਾਲ ਗੰਗਾ ਸਿੰਘ ਵੱਲ ਵੇਖਿਆ ਹੈ। ਹੁਣ ਜਿਸ ਵੀ ਸੰਸਾਰੀ ਜੀਵ ਦੇ ਉੱਤੇ ਰਾਜਾ ਸਾਹਿਬ ਵਰਗੇ ਮਹਾਨ ਬ੍ਰਹਮ ਗਿਆਨੀ ਬਲੀ ਮਹਾਂਪੁਰਸ਼ ਦੀ ਨਜ਼ਰ ਪੈ ਗਈ ਹੋਵੇ, ਇਹ ਕਿਵੇਂ ਹੋ ਸਕਦਾ ਹੈ ਕਿ ਉਹ ਵਿਅਕਤੀ ਰਿਜ਼ਕ ਰੋਟੀ ਤੋਂ ਵਾਂਝਾ ਰਹਿ ਜਾਵੇ? ਇਹ ਕਿਵੇਂ ਹੋ ਸਕਦਾ ਹੈ ਕਿ ਉਸ ਵਿਅਕਤੀ ਦੀ ਜ਼ਿੰਦਗੀ ਵਿੱਚ ਕੋਈ ਦੁੱਖ, ਦਲਿੱਦਰ, ਕਲੇਸ਼ ਆ ਜਾਵੇ ਜਿਸ ਦੇ ਉੱਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਵਰਗੇ ਮਹਾਂਪੁਰਖਾਂ ਦੀ ਨਜ਼ਰ ਪਈ ਹੋਵੇ?
ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਮੌਜ ਦੇ ਵਿੱਚ ਆ ਕੇ ਬਚਨ ਕਰਦੇ ਨੇ, ਮਾਣਿਆ ਲੈ ਤੇਰੇ ਪੋਤਰੇ ਦੇ ਹਿੱਸੇ ਵੀ ਦੋ ਰੋਟੀਆਂ ਲਿਖ ਦਿੱਤੀਆਂ ਨੇ ਤੇ ਦਰਗਾਹ ਦੇ ਵਿੱਚ ਇਹ ਲੀਕ ਵਾਹ ਦਿੱਤੀ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਬਚਨਾਂ ਨੂੰ ਸੱਤ ਕਰਕੇ ਮਾਣਾ ਮੰਨਦਾ ਹੈ। ਝੁੱਕ ਕੇ ਭਾਈ ਮਾਣਾ ਤੇ ਗੰਗਾ ਸਿੰਘ ਰਾਜਾ ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ ਤੇ ਉੱਥੋਂ ਚਾਲੇ ਮਾਰ ਦਿੰਦੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਮੌਜ ਵਿੱਚ ਕੀਤੇ ਹੋਏ ਬਚਨ ਸੱਚ ਹੋ ਗਏ। ਇੱਕ ਮਹੀਨੇ ਦੇ ਅੰਦਰ ਅੰਦਰ ਭਾਈ ਮਾਣੇ ਦੇ ਵਿਹਲੜ ਪੋਤਰੇ ਗੰਗਾ ਸਿੰਘ ਨੂੰ ਫੌਜ ਦੇ ਵਿੱਚ ਨੌਕਰੀ ਮਿਲ ਗਈ। ਫੌਜ ਦੇ ਵਿੱਚ ਭਰਤੀ ਖੁੱਲੀ ਤੇ ਗੰਗਾ ਸਿੰਘ ਫੌਜ ਦੇ ਵਿੱਚ ਭਰਤੀ ਹੋ ਗਿਆ। 3 ਸਾਲ ਫੌਜ ਦੀ ਨੌਕਰੀ ਗੰਗਾ ਸਿੰਘ ਨੇ ਕੀਤੀ ਤੇ ਉਹਦੇ ਸਰੀਰ ਦੇ ਉੱਤੇ, ਉਹਦੇ ਬਾਜੂ ਦੇ ਉੱਤੇ ਇੱਕ ਜ਼ਖਮ ਹੋ ਗਿਆ। ਹੁਣ ਫੌਜ ਦੀ ਇੱਕ ਰੀਤ ਹੈ, ਜਦੋਂ ਕਿਸੇ ਫੌਜੀ ਦੇ ਕੋਈ ਸਰੀਰਕ ਜ਼ਖਮ ਹੋ ਜਾਵੇ, ਕੋਈ ਸਰੀਰਕ ਸੱਟ ਲੱਗ ਜਾਵੇ, ਤਾਂ ਉਹਦਾ ਨਿਰੀਖਣ ਹੁੰਦਾ ਹੈ ਕਿ ਕੀ ਇਹ ਫੌਜ ਦੀ ਨੌਕਰੀ ਅੱਗੇ ਕੰਟੀਨਿਊ ਕਰਨ ਦੇ ਯੋਗ ਹੈ ਜਾਂ ਨਹੀਂ। ਸੋ ਇਸੇ ਤਰ੍ਹਾਂ ਗੰਗਾ ਸਿੰਘ ਨੂੰ ਵੀ ਵੱਡੇ ਅਫਸਰ ਦੇ ਅੱਗੇ ਪੇਸ਼ ਕੀਤਾ ਜਾਂਦਾ ਹੈ। ਵੱਡਾ ਅਫਸਰ ਉਹਦਾ ਜ਼ਖਮ ਦੇਖ ਕੇ ਫੈਸਲਾ ਕਰਦਾ ਹੈ ਕਿ ਗੰਗਾ ਸਿੰਘ ਹੋਰ ਨੌਕਰੀ ਨਹੀਂ ਕਰ ਸਕਦਾ। ਇਸ ਕਰਕੇ ਉਹ ਗੰਗਾ ਸਿੰਘ ਨੂੰ ਰਿਟਾਇਰਮੈਂਟ ਲਿਖ ਦਿੰਦੇ ਨੇ ਤੇ ਗੰਗਾ ਸਿੰਘ ਦੀ ਫੌਜ ਦੀ ਪੈਨਸ਼ਨ ਲਾਗੂ ਕਰ ਦਿੰਦੇ ਨੇ। ਹੁਣ ਉਧਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਮੌਜ ਵਿੱਚ ਆ ਕੇ ਭਾਵੇਂ ਇਹ ਬਚਨ ਕੀਤੇ ਸੀ ਕਿ ਮੈਂ ਦੋ ਰੋਟੀਆਂ ਗੰਗਾ ਸਿੰਘ ਦੇ ਹਿੱਸੇ ਲਿਖ ਦਿੱਤੀਆਂ ਨੇ, ਪਰ ਉਹ ਲਿਖੀਆਂ ਹੋਈਆਂ ਦੋ ਰੋਟੀਆਂ ਦਾ ਅਸਰ ਇੰਨਾ ਜ਼ਿਆਦਾ ਹੋਇਆ ਕਿ ਗੰਗਾ ਸਿੰਘ ਸਾਰੀ ਉਮਰ ਫੌਜ ਦੀ ਪੈਨਸ਼ਨ ਲੈ ਕੇ ਸੁੱਖ ਭਰੀ ਜ਼ਿੰਦਗੀ ਬਤੀਤ ਕਰਦਾ ਰਿਹਾ। ਇਹ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਦੀਆਂ ਬਖਸ਼ਿਸ਼ਾਂ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਜੋ ਦੋ ਰੋਟੀਆਂ ਗੰਗਾ ਸਿੰਘ ਦੇ ਹਿੱਸੇ ਲਿਖੀਆਂ ਸੀ, ਸਾਰੀ ਉਮਰ ਗੰਗਾ ਸਿੰਘ ਤੇ ਉਹਦਾ ਪਰਿਵਾਰ ਫੌਜ ਦੇ ਵਿੱਚੋਂ ਪੈਨਸ਼ਨ ਲੈ ਕੇ ਸਕੂਨ ਮਾਣਦਾ ਰਿਹਾ। ਇੱਥੇ ਹੀ ਅੱਜ ਦੇ ਐਪੀਸੋਡ ਦੀ ਸਮਾਪਤੀ ਹੈ। ਅਗਲੇ ਐਪੀਸੋਡਾਂ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਕੌਤਕਾਂ ਦਾ ਕੁਝ ਅਗਲਾ ਬਾਪਾ ਵਰਤਾਰਾ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਵਾਂਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।